ਗੋਬਿੰਦ ਸਿੰਘ, ਗੋਬਿੰਦ ਸਿੰਘ, ਗੋਬਿੰਦ ਸਿੰਘ, ਗੋਬਿੰਦ ਸਿੰਘ। ਗੁਜਰੀ ਦਾ ਰਾਜਦੁਲਾਰਾ ਪੰਥ ਸਜਾ ਗਿਆ, ਉਹ ਬੂਟਾ ਲਾ ਗਿਆ, ਸਿੱਖੀ ਦਾ ਬੂਟਾ ਲਾ ਗਿਆ, ਉਹ ਬੂਟਾ ਲਾ ਗਿਆ। ਕੌਣ? ਗੋਬਿੰਦ ਸਿੰਘ, ਗੋਬਿੰਦ ਸਿੰਘ, ਗੋਬਿੰਦ ਸਿੰਘ, ਗੋਬਿੰਦ ਸਿੰਘ। ਇਸ ਬੂਟੇ ਨੂੰ ਲਾਉਣ ਦੀ ਖਾਤਰ ਘਰ ਦਾ ਬਾਗ ਲੁਟਾਇਆ। ਇਸ ਬੂਟੇ ਦੀ ਭੇਟਾ ਆਪਣਾ ਇੱਕ ਇੱਕ ਫੁੱਲ ਚੜਾਇਆ, ਇੱਕ ਇੱਕ ਫੁੱਲ ਚੜਾਇਆ। गुरु गोबिंद के चार पुत्र थे, दो ने युद्ध में शहीदी पाई, दो के ऊपर जालिम हाकिम ਸਰਹੰਦ ਦੀਵਾਰ ਚਿਣਾਈ। ਇਸ ਬੂਟੇ ਨੂੰ ਲਾਉਣ ਦੀ ਖਾਤਰ ਘਰ ਦਾ ਬਾਗ ਲੁਟਾਇਆ। ਇਸ ਬੂਟੇ ਦੀ ਭੇਟਾ ਆਪਣਾ ਇੱਕ ਇੱਕ ਫੁੱਲ ਚੜਾਇਆ। ਹਰ ਡਾਲੀ ਹਰ ਪੱਤੇ ਅੰਦਰ ਹੋ, ਹਰ ਡਾਲੀ ਹਰ ਪੱਤੇ ਅੰਦਰ ਆਪੇ ਆਪ ਸਮਾ ਗਿਆ। ਕੌਣ? ਗੋਬਿੰਦ ਸਿੰਘ, ਗੋਬਿੰਦ ਸਿੰਘ, ਗੋਬਿੰਦ ਸਿੰਘ, ਗੋਬਿੰਦ ਸਿੰਘ। ਇਸ ਬੂਟੇ ਦੀਆਂ ਜੜ੍ਹਾਂ ਦੇ ਅੰਦਰ ਅਣਖ ਆਣ ਦਾ ਡੇਰਾ। ਇਸ ਬੂਟੇ ਦੀ ਛਾਵੇਂ ਬੈਠਾ ਸੱਚਾ ਸਤਿਗੁਰ ਮੇਰਾ। ਦੇਗ ਤੇਗ ਫਤਿਹ ਕਰ ਦੀਨੀ, ਹਿੰਦੂ ਧਰਮ ਕੀ ਲਾਜ रख लीनी। सवा लाख से एक लड़ाऊं तो गोविंद नाम कहाऊं। चिड़ियों से मैं बाज तुड़ाऊं तो गोबिंद नाम कहाऊं। शेरों से मैं गाय लड़ाऊं तो गोबिंद ਨਾਮ ਕਹਾਊਂ। ਇਸ ਬੂਟੇ ਦੀਆਂ ਜੜ੍ਹਾਂ ਦੇ ਅੰਦਰ ਅਣਖ ਆਣ ਦਾ ਡੇਰਾ। ਇਸ ਬੂਟੇ ਦੀ ਛਾਵੇਂ ਬੈਠਾ ਸੱਚਾ ਸਤਿਗੁਰ ਮੇਰਾ। ਇਹ ਤਾਂ ਪਤਝੜ ਵਿੱਚ ਵੀ ਵਧਿਆ, ਇਹ ਤਾਂ ਪਤਝੜ ਵਿੱਚ ਵੀ ਵਧਿਆ, ਜਗ ਤੇ ਛਾ ਗਿਆ। ਕੌਣ? ਗੋਬਿੰਦ ਸਿੰਘ, ਗੋਬਿੰਦ ਸਿੰਘ, ਗੋਬਿੰਦ ਸਿੰਘ, ਗੋਬਿੰਦ ਸਿੰਘ, ਗੋਬਿੰਦ ਸਿੰਘ, ਗੋਬਿੰਦ ਸਿੰਘ।
ਵਾਹ ਜੀ ਵਾਹ। ਤੇ ਦੋਸਤੋ, ਅੱਜ ਬਾਜ਼ਾਰ ਦੇ ਵਿੱਚ ਆਏ ਸੀ ਤੇ ਗਰਮੀ ਬਹੁਤ ਜ਼ਿਆਦਾ ਹੈ ਤੇ ਬਾਈ ਸੁਖਦੇਵ ਜੀ, ਜਿਨ੍ਹਾਂ ਨੂੰ ਅਸੀਂ ਬਚਪਨ 'ਚ ਸੁਣ ਸੁਣ ਕੇ ਵੱਡੇ ਹੋਏ ਹੋਏ ਆ, ਅੱਜ ਸ਼ਹਿਰ ਦੇ ਵਿੱਚ ਮਿਲੇ ਤੇ ਸਾਡੇ ਤੋਂ ਰਿਹਾ ਨਹੀਂ ਗਿਆ। ਊਂ ਤਾਂ ਪੂਰਾ ਇੰਟਰਵਿਊ ਬਾਈ ਜੀ ਦਾ ਆਪਾਂ ਜਲਦੀ ਕਰਾਂਗੇ ਤੇ ਖੁਦ ਦਾ ਲਿਖਿਆ ਹੋਇਆ।
ਲਿਖਿਆ ਹੋਇਆ।
ਤੇ ਬਾਈ, ਇਹਦੀ ਰਿਕਾਰਡਿੰਗ ਵੀ ਕਰਾਈ ਸੀ ਨਾ?
ਰਿਕਾਰਡਿੰਗ ਕਰਵਾਈ ਸੀ।
ਕਿਹੜੇ ਸਾਲ 'ਚ?
ਇਹਨੂੰ ਹੋ ਗਏ ਪ- ਮੇਰੇ ਖਿਆਲ ਪੰਜ ਛੇ ਸਾਲ ਹੋ ਗਏ।
ਪੰਜ ਛੇ ਸਾਲ ਹੋ ਗਏ। ਤੇ ਬਾਈ ਨਾਲ ਥੋੜੀ ਜੀ ਧੋਖਾਧੜੀ ਵੀ ਹੋ ਗਈ ਸੀ ਤੇ ਉਹ ਸਾਰੀ ਚੀਜ਼ਾਂ ਦਾ ਆਪਾਂ ਜ਼ਿਕਰ ਆਪਾਂ ਜਲਦੀ ਜਿਹੜਾ ਬਾਈ ਜੀ ਦਾ ਪੂਰਾ ਇੰਟਰਵਿਊ ਕਰਾਂਗੇ ਉਸ ਦੇ ਵਿੱਚ ਕਰਾਂਗੇ। ਤੇ ਬਾਜ਼ਾਰ 'ਚ ਆ ਤੇ ਗਰਮੀ ਬਹੁਤ ਜ਼ਿਆਦਾ ਆ ਤੇ ਬਾਈ ਦੀ ਜ਼ਿੰਦਗੀ ਦੇ ਬਾਰੇ 'ਚ ਹੋਰ ਵੀ ਆਪਾਂ ਗੱਲਾਂ ਕਰਾਂਗੇ। ਤੇ ਬਾਈ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ।
ਸ਼ੁਕਰੀਆ,
ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ।